ਦੋਸਤੋ, ਇਹ ਆਮ ਕਿਹਾ ਜਾਂਦਾ ਹੈ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਸਮਾਂ ਬਦਲਦਾ ਰਹਿੰਦਾ ਹੈ, ਪਰਿਸਥਿਤੀਆਂ ਬਦਲ ਜਾਂਦੀਆਂ, ਪਰ ਸਮਾਜ ਦੀਆਂ ਸਮੱਸਿਆਵਾਂ ਇੱਕ ਜਾਂ ਦੂਸਰੇ ਰੂਪ ਦੇ ਵਿੱਚ ਫਿਰ ਸਾਹਮਣੇ ਆਉਂਦੀਆਂ ਰਹਿੰਦੀਆਂ। ਇੱਕ ਸਮਾਂ ਉਹ ਸੀ ਜਦੋਂ ਪੰਜਾਬ ਦੇ ਵਿੱਚ ਬਰਤਾਨਵੀ ਹਕੂਮਤ ਦੇ ਖਿਲਾਫ ਗੁਰਦੁਆਰਿਆਂ ਦੀ ਸੁਧਾਰ ਲਹਿਰ ਨੂੰ ਲੈ ਕੇ, ਕਦੇ ਚਾਬੀਆਂ ਨੂੰ ਲੈ ਕੇ ਤੇ ਕਦੇ ਗੁਰਦੁਆਰਾ ਸਾਹਿਬ ਲਈ ਐਕਟ ਬਣਾਉਣ ਲਈ ਲਗਾਤਾਰ ਸੰਘਰਸ਼ ਚੱਲਦਾ ਰਹਿੰਦਾ ਸੀ। ਉਸ ਸੰਘਰਸ਼ ਦੇ ਵਿੱਚੋਂ ਬਹੁਤ ਕੁਝ ਨਿਕਲਿਆ। ਇਸੇ ਤਰੀਕੇ ਨਾਲ ਹੀ ਅੱਜ ਕਿਸਾਨੀ ਹੈ ਜਿਹੜੀ ਉਹ ਸੰਘਰਸ਼ ਦੇ ਦੌਰ ਦੇ ਵਿੱਚ ਹੈ ਤੇ ਅੱਜ ਹਕੂਮਤ ਬਰਤਾਨਵੀ ਨਹੀਂ ਹੈ, ਬਲਕਿ ਅੱਜ ਹਕੂਮਤ ਭਾਰਤੀ ਹੈ ਜਾਂ ਅੱਜ ਰਾਜ ਸਰਕਾਰ ਹੈ ਜਿਹੜੀ ਉਹ ਆਪਣੇ ਚੁਣੇ ਹੋਏ ਨੁਮਾਇੰਦਿਆਂ ਦੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਰਕਾਰ ਦਾ ਖਾਸਾ ਇੱਕੋ ਹੁੰਦਾ ਹੈ। ਪ੍ਰਬੰਧਕੀ ਮਸਲੇ ਨੇ ਜਾਂ ਪ੍ਰਬੰਧਕੀ ਮੰਡਲ ਨੇ ਹਮੇਸ਼ਾ ਹੀ ਇਹ ਕਹਿਣਾ ਹੁੰਦਾ ਹੈ ਕਿ ਕਿਸੇ ਵੀ ਕਿਸਮ ਦੀ ਸਰਕਾਰੀ ਮਸ਼ੀਨਰੀ ਦੀ ਰੋਕ ਟੋਕ ਪ੍ਰਵਾਨ ਨਹੀਂ, ਨਾ ਹੀ ਉਸ 'ਤੇ ਕਿਸੇ ਨੂੰ ਰੋਕਣ ਦੀ ਇਜਾਜ਼ਤ ਹੈ। ਕਾਨੂੰਨ ਹੈ ਜਿਹੜਾ ਉਹ ਸਾਰੇ ਵਿਅਕਤੀਆਂ ਨੂੰ ਆਪਣੀ ਨਜ਼ਰ ਦੇ ਵਿੱਚ ਲਿਆ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਸਕਦਾ ਹੈ, ਜੇਲ੍ਹਾਂ ਵਿੱਚ ਭੇਜ ਸਕਦਾ ਹੈ, ਸਜ਼ਾ ਦੇ ਸਕਦਾ ਹੈ। ਪਰ ਨਾਲ ਹੀ ਨਾਲ ਅਸੀਂ ਜਦੋਂ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਲੋਕਾਂ ਕੋਲ ਸਿਰਫ ਦੋ ਹੀ ਪ੍ਰਮੁੱਖ ਕਾਰਨ ਹੁੰਦੇ ਹੈ ਆਪਣੀ ਗੱਲ ਨੂੰ ਸਰਕਾਰ ਤੱਕ ਲੈ ਕੇ ਜਾਣ ਦੇ। ਪਹਿਲਾ ਤਾਂ ਇਹ ਹੁੰਦਾ ਕਿ ਗੱਲਬਾਤ ਦੇ ਰਸਤੇ ਸਾਰੇ ਮਸਲੇ ਹੱਲ ਕੀਤੇ ਜਾਣ। ਦੂਸਰਾ, ਉਹਨਾਂ ਕੋਲੇ ਰਸਤਾ ਹੋਰ ਕੋਈ ਨਹੀਂ ਬਚਦਾ, ਉਹ ਸੰਘਰਸ਼ ਦਾ ਰਸਤਾ ਹੁੰਦਾ ਹੈ। ਤੇ ਤੀਸਰਾ, ਜੇ ਸੰਘਰਸ਼ ਦਾ ਰਸਤਾ, ਉਹਨਾਂ ਦਾ ਜਿਹੜਾ ਸ਼ਾਂਤਮਈ ਸੰਘਰਸ਼ ਹੈ, ਉਹ ਰਸਤਾ ਵੀ ਕਿਤੇ ਨਾ ਕਿਤੇ ਬੰਦ ਹੋ ਜਾਵੇ ਤਾਂ ਉਸ ਤੋਂ ਬਾਅਦ ਫਿਰ ਇਹ ਮੰਨਿਆ ਜਾਂਦਾ ਹੈ ਕਿ ਕ੍ਰਾਂਤੀਕਾਰੀ ਸੰਘਰਸ਼ ਜਾਂ ਹਥਿਆਰਬੰਦ ਜਿਹੜਾ ਸੰਘਰਸ਼ ਹੈ ਉਸ ਦਾ ਦੌਰ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਪਰ ਆਮ ਤੌਰ 'ਤੇ ਮੰਨਿਆ ਜਾਂਦਾ ਹੈ ਕਿ ਲੋਕਤੰਤਰ ਨੂੰ ਜਿਉਂਦਾ ਰੱਖਣ ਵਾਸਤੇ ਜਿਹੜਾ ਸੰਘਰਸ਼ ਹੈ ਉਹ ਲੋਕਤਾਂਤਰਿਕ ਤਰੀਕੇ ਨਾਲ ਕੀਤਾ ਜਾਵੇ ਤਾਂ ਉਹ ਆਪਣੇ ਆਪ ਦੇ ਵਿੱਚ ਬਿਹਤਰ ਸਾਬਤ ਹੁੰਦਾ ਹੈ, ਲੋਕਾਂ ਲਈ ਵੀ ਠੀਕ ਹੈ ਅਤੇ ਉਹ ਆਮ ਜਨਤਾ ਲਈ ਵੀ ਠੀਕ ਹੈ। ਇਸ ਲਈ ਹਰ ਸੰਘਰਸ਼ ਹੈ ਜਿਹੜਾ, ਜੇਕਰ ਅਸੀਂ ਉਸ ਨੂੰ ਰੋਕਣ ਦੀ, ਕੁਚਲਣ ਦੀ, ਦਬਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਸ ਸੰਘਰਸ਼ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਮੰਗਾਂ ਉਹ ਕਿਸੇ ਨਾ ਕਿਸੇ ਹੋਰ ਰੂਪ ਦੇ ਵਿੱਚ ਸਾਹਮਣੇ ਆ ਜਾਂਦੀਆਂ। ਹੋਰ ਰੂਪ ਵਿੱਚ ਸਾਹਮਣੇ ਆਉਣ ਤੋਂ ਸਾਡਾ ਭਾਵ ਇਹ ਹੈ ਕਿ ਉਹ ਸੰਘਰਸ਼ ਕੋਈ ਵੱਖਰਾ ਰੂਪ ਅਖਤਿਆਰ ਕਰ ਲੈ ਲੈਂਦਾ ਹੈ ਤੇ ਉਹ ਟਕਰਾਓ ਦੀ ਸਥਿਤੀ ਬਣ ਜਾਂਦੀ ਹੈ। ਹੁਣ ਅਸੀਂ ਇਤਿਹਾਸ ਦੀ ਗੱਲ ਕਰਦੇ ਹੋਏ ਜਾਂ ਅਸੀਂ ਇਹ ਕਹੀਏ ਕਿ ਵਰਤਮਾਨ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਸਦੀ ਪੁਰਾਣੇ ਇਤਿਹਾਸ ਦੇ ਵਿੱਚ ਪਿਆ, ਅਸੀਂ ਕਿਵੇਂ ਦੇਖ ਸਕਦੇ ਹਾਂ, ਇਹਨਾਂ ਵੱਲ ਥੋੜ੍ਹੀ ਜਿਹੀ ਨਜ਼ਰਸਾਨੀ ਕਰਨ ਦੀ ਲੋੜ ਹੈ। ਨਨਕਾਣਾ ਸਾਹਿਬ ਦਾ ਮੋਰਚਾ ਜਿਹੜਾ 1921 ਵਿੱਚ, ਉਸ ਮੋਰਚੇ ਦੇ ਵਿੱਚ ਜਿਹੜਾ ਸਿੱਖ ਰਾਜ ਦਾ ਇੱਕ ਖਾਸ ਕਿਸਮ ਦਾ ਸੰਘਰਸ਼ ਸੀ ਬਰਤਾਨਵੀ ਸਮਾਜ ਦੇ ਅਗੇਂਸਟ, ਉਸ ਨੂੰ ਪੁਖਤਾ ਤਰੀਕੇ ਨਾਲ ਉਹਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਉਸ ਸਮੇਂ ਰੇਲ ਰੋਕੋ ਸੰਘਰਸ਼ ਕੀਤਾ ਗਿਆ ਅਤੇ ਇਸ ਰੇਲ ਰੋਕੋ ਸੰਘਰਸ਼ ਤੋਂ ਬਾਅਦ ਬਰਤਾਨਵੀ ਸਰਕਾਰ ਨੂੰ ਝੁਕਣ ਲਈ ਮਜਬੂਰ ਕੀਤਾ। ਇਸ ਤੋਂ ਬਾਅਦ ਦੂਸਰਾ, ਜਿਹਨੂੰ ਚਾਬੀਆਂ ਵਾਲਾ ਮੋਰਚਾ ਵੀ ਕਿਹਾ ਜਾਂਦਾ ਹੈ, ਇਹ 1922 ਦੀ ਗੱਲ ਹੈ। 1922 ਦੇ ਵਿੱਚ ਬਰਤਾਨਵੀ ਹਕੂਮਤ ਤੋਂ ਜਿਹੜੀ ਤੋਸ਼ਾਖਾਨਾ ਦੀਆਂ ਚਾਬੀਆਂ ਸੀ, ਉਹਨਾਂ ਨੂੰ ਲੈਣ ਵਾਸਤੇ ਵੀ ਸੰਘਰਸ਼ ਆਰੰਭਿਆ। ਇਸ ਸੰਘਰਸ਼ ਦੇ ਵਿੱਚ ਵੀ ਸਰਕਾਰ ਨੂੰ ਝੁਕਾਉਣ ਵਾਸਤੇ ਆਮ ਲੋਕਾਂ ਨੇ ਆਵਾਜਾਈ ਦੇ ਸਾਧਨ ਅਤੇ ਰੇਲ ਰੋਕਣ ਦੀ ਗੱਲ ਕੀਤੀ, ਹੜਤਾਲਾਂ ਹੋਈਆਂ ਤੇ ਇਸ ਨਾਲ ਅੰਮ੍ਰਿਤਸਰ, ਲਾਹੌਰ, ਜਲੰਧਰ ਅਤੇ ਲੁਧਿਆਣਾ ਦੇ ਵਿੱਚ ਜਿਹੜੀਆਂ ਰੇਲਾਂ ਉਹ ਵਿਸ਼ੇਸ਼ ਤੌਰ ਤੇ ਪ੍ਰਭਾਵਿਤ ਹੋਈਆਂ। ਇਸੇ ਤਰੀਕੇ ਨਾਲ ਜੇ ਥੋੜ੍ਹਾ ਜਿਹਾ ਅੱਗੇ ਜਾ ਕੇ ਗੱਲ ਕੀਤੀ ਜਾਵੇ ਤਾਂ 23-24 ਦੇ ਵਿੱਚ ਜੈਤੋ ਵਾਲਾ ਮੋਰਚਾ ਵੀ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਮਸ਼ਹੂਰ ਮੋਰਚਾ ਰਿਹਾ। ਇਸ ਮੋਰਚੇ ਨੂੰ ਵੀ ਉਸ ਸਮੇਂ ਗੰਗਸਰ ਕਹੇ ਜਾਣ ਵਾਲੇ ਸਥਾਨ ਦੇ ਉੱਪਰ ਇਹ ਮੋਰਚਾ ਲਗਾਇਆ ਗਿਆ। ਇਸ ਮੋਰਚੇ ਦੌਰਾਨ ਕੁਝ ਲੋਕਾਂ ਦੀਆਂ ਸ਼ਹੀਦੀਆਂ ਵੀ ਹੋਈਆਂ, ਪਰ ਇਸ ਮੋਰਚੇ ਨੂੰ ਰਾਜਾਸ਼ਾਹੀ ਦੇ ਖਿਲਾਫ ਇੱਕ ਵੱਡੀ ਚੁਣੌਤੀ ਦੇ ਤੌਰ ਤੇ ਲਿਆ ਗਿਆ ਅਤੇ ਇਸ ਮੋਰਚੇ ਦੌਰਾਨ ਵੀ ਰੇਲ ਰੋਕੀ ਗਈ ਅਤੇ ਇਸ ਨਾਲ ਫਿਰੋਜ਼ਪੁਰ ਅਤੇ ਲੁਧਿਆਣਾ ਦੀਆਂ ਲਾਈਨਾਂ, ਜੋ ਖਾਸ ਕਰਕੇ ਬਠਿੰਡਾ ਰਾਹੀਂ ਗੁਜ਼ਰਦੀਆਂ ਸੀ, ਉਹ ਪ੍ਰਭਾਵਿਤ ਹੋਈਆਂ। ਇਹ ਤੋਂ ਬਾਅਦ ਫਿਰ ਅੱਗੇ ਇੱਕ ਹੋਰ ਜਦੋਂ ਗੁਰਦੁਆਰਾ ਰਿਫਾਰਮ ਮੂਵਮੈਂਟ ਚੱਲੀ, ਉਸ ਦੇ ਅਧੀਨ 1920 ਤੋਂ 25 ਤੱਕ ਗੁਰਦੁਆਰਾ ਸੰਘਰਸ਼ ਅੰਦੋਲਨ ਦੇ ਨਾਂ ਹੇਠਾਂ ਆਵਾਜਾਈ ਰੋਕੀ ਗਈ, ਧਰਨੇ ਦਿੱਤੇ ਗਏ, ਰੇਲ ਦੇ ਨਾਲ ਨਾਲ ਡਾਕ ਅਤੇ ਤਾਰ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ। ਇਸ ਲਈ ਕਹਿਣ ਤੋਂ ਮਤਲਬ ਇਹ ਹੈ ਕਿ ਜਦੋਂ ਵੀ ਕਿਤੇ ਕੋਈ ਸਰਕਾਰ ਆਉਂਦੀ ਹੈ ਤਾਂ ਉਸ ਸਰਕਾਰ ਦੇ ਵਿੱਚ ਆਮ ਲੋਕ ਹੈ ਜਿਹੜੇ, ਉਹ ਆਪਣੀ ਗੱਲ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਚਾਹੁੰਦੇ ਹੈ। ਇਹ ਨਾ ਸਿਰਫ ਪੰਜਾਬ ਦੀ ਗੱਲ ਹੈ, ਬਲਕਿ ਭਾਰਤ ਪੱਧਰ ਤੇ ਵੀ ਅਸੀਂ ਸਾਰੇ ਦੇਖਦੇ ਹਾਂ ਕਿ 1857 ਦਾ ਭਾਵੇਂ ਗਦਰ ਹੋਵੇ ਤੇ ਆਧੁਨਿਕ ਜ਼ਮਾਨੇ ਦੇ ਵਿੱਚ ਜਿਹਦੇ ਬਹੁਤ ਸਾਰੇ ਲੋਕ ਸਾਕਸ਼ੀ ਜਾਂ ਗਵਾਹ ਹੈ, ਉਹਦੇ ਵਿੱਚ ਅੰਨਾ ਹਜ਼ਾਰੇ ਦਾ ਅੰਦੋਲਨ ਹੋਵੇ, ਇਹ ਸਾਰੇ ਅੰਦੋਲਨ ਦੇ ਨਾਲ ਕਿਧਰੇ ਨਾ ਕਿਧਰੇ ਇਹ ਬਿਲਕੁਲ ਠੀਕ ਗੱਲ ਹੈ ਕਿ ਜਨ ਜੀਵਨ ਹੈ ਜਿਹੜਾ ਪ੍ਰਭਾਵਿਤ ਹੁੰਦਾ ਹੈ। ਪਰ ਜੇਕਰ ਕੋਈ ਸਰਕਾਰ ਕਿਸੇ ਵਿਅਕਤੀ ਦੀ, ਜੋ ਉਸ ਨੂੰ ਲੋਕਤੰਤਰ ਤਰੀਕੇ ਨਾਲ ਚੁਣੇ ਹੋਏ ਵਿਅਕਤੀ ਨੂੰ ਲੱਗੇ ਕਿ ਉਹ ਉਹਨਾਂ ਦੀ ਗੱਲ ਸੁਣ ਹੀ ਨਹੀਂ ਰਹੇ, ਤਾਂ ਉਹਨਾਂ ਨੂੰ ਸੁਣਾਉਣ ਵਾਸਤੇ ਆਮ ਲੋਕਾਂ ਕੋਲ ਹੋਰ ਕੋਈ ਹਥਿਆਰ ਨਹੀਂ ਹੁੰਦਾ। ਆਮ ਲੋਕਾਂ ਕੋਲ ਨਾ ਕੋਈ ਸਰਕਾਰ ਹੁੰਦੀ ਹੈ, ਨਾ ਕੋਈ ਤਾਕਤ ਹੁੰਦੀ ਹੈ। ਵਿਚਾਰ ਹੈ ਜਿਹੜਾ ਉਹ ਅਖਬਾਰ ਰਾਹੀਂ ਜਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ। ਪਰ ਬਹੁਤ ਵਾਰੀ ਇਹ ਵੀ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਵੀ ਪਤਾ ਨਹੀਂ ਲੱਗਦਾ ਕਿ ਕਿਹੜੀ ਖਬਰ ਕਿਸ ਰੂਪ ਦੇ ਵਿੱਚ ਆ ਰਹੀ ਹੈ। ਤਾਂ ਕਰਕੇ ਮੈਨੂੰ ਇਹ ਲੱਗਦਾ ਕਿ ਹੈਲਦੀ ਲੋਕਤੰਤਰ ਲਈ ਜੇ ਅਸੀਂ ਇਹ ਕਹੀਏ ਕਿ ਸਮਾਜ ਦੇ ਵਿੱਚ ਬਿਹਤਰ ਕਿਸਮ ਦਾ ਸਮਾਜ ਸਿਰਜਣ ਲਈ ਜੇ ਲੋਕ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਦਾ ਮੁਜ਼ਾਹਰਾ ਕਰਦੇ ਹੈ, ਤਾਂ ਉਹ ਕਿਧਰੇ ਨਾ ਕਿਧਰੇ ਇੱਕ ਲੋਕਾਂ ਦੇ ਪ੍ਰੋਟੈਸਟ ਦਾ ਢੰਗ ਹੈ।
ਪਰ ਨਾਲ ਹੀ ਗੱਲ ਇਹ ਹੈ ਕਿ ਉਸ ਪ੍ਰੋਟੈਸਟ ਦੇ ਢੰਗ ਨੂੰ ਇਸ ਤਰੀਕੇ ਨਾਲ ਜਾਂ ਇਸ ਲੰਬੇ ਸਮੇਂ ਤੱਕ ਵੀ ਨਹੀਂ ਚਲਾਉਣਾ ਚਾਹੀਦਾ ਕਿ ਉਹਦੇ ਨਾਲ ਰਾਜ ਸਰਕਾਰਾਂ ਵੀ ਪ੍ਰਭਾਵਿਤ ਹੋਣ। ਪਰ ਇਸ ਤੋਂ ਬਿਨਾਂ ਅਜੇ ਤੱਕ ਹੋਰ ਕੋਈ ਦੂਸਰਾ ਰਸਤਾ ਨਹੀਂ ਬਚਿਆ ਹੁੰਦਾ ਕਿ ਜਿਹਦੇ ਰਾਹੀਂ ਲੋਕ ਆਪਣੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਪਹੁੰਚਾ ਸਕਣ। ਜੇਕਰ ਸੰਘਰਸ਼ ਨਾਲ ਕਿਸੇ ਕਿਸਮ ਦਾ ਸਰਕਾਰ ਤੇ ਪ੍ਰਭਾਵ ਨਹੀਂ ਪੈਂਦਾ ਤਾਂ ਅਸੀਂ ਦੇਖ ਹੀ ਚੁੱਕੇ ਹਾਂ ਕਿ ਸਾਲ ਸਵਾ ਸਾਲ ਮੋਰਚਾ ਲਾ ਕੇ ਸੜਕ ਤੇ ਬੈਠੇ ਰਹੇ ਕਿਸਾਨ, ਪਰ ਉਹਨਾਂ ਨੂੰ ਉਹਦੇ ਵਿੱਚੋਂ ਹਾਸਲ ਕੁਝ ਨਹੀਂ ਹੋਇਆ। ਇਸ ਤੋਂ ਵੀ ਪਹਿਲਾਂ ਜਿਹੜਾ ਲੰਬਾ ਸਮਾਂ ਮੋਰਚਾ ਲਾ ਕੇ ਹਜ਼ਾਰਾਂ ਲੋਕਾਂ ਦੀਆਂ ਆਸਥਾਵਾਂ ਨਾਲ ਜੁੜੀਆਂ ਹੋਈਆਂ ਸੀ ਤੇ ਲੱਖਾਂ ਲੋਕ ਸਿੱਧੇ ਤੌਰ ਤੇ ਪ੍ਰਭਾਵਿਤ ਹੋਏ, ਜਿਹਨੂੰ delhi ਵਾਲਾ ਕਿਸਾਨ ਮੋਰਚਾ ਕਿਹਾ ਜਾਂਦਾ ਹੈ, ਉਹਦੇ ਵਿੱਚੋਂ ਵੀ ਲਾ ਪਾ ਕੇ ਤਿੰਨ ਕਾਨੂੰਨ ਵਾਪਸ ਕਰਵਾਉਣ ਵਾਲੀ ਗੱਲ ਨਿਕਲੀ ਤੇ ਕਿਸਾਨਾਂ ਦੀ ਜਿਹੜੀ ਆਵਾਜ਼ ਹੈ, ਕਿਸਾਨਾਂ ਦੇ ਸੰਗਠਨ ਦੀ ਤਾਕਤ ਹੈ, ਉਹ ਕੇਂਦਰ ਤੱਕ ਪਹੁੰਚੀ, ਵਿਦੇਸ਼ਾਂ ਤੱਕ ਪਹੁੰਚੀ, ਲੋਕ ਇਕਜੁੱਟ ਹੋਏ, ਉਹਦੇ ਨਾਲ ਰਾਜਨੀਤਿਕ ਤੌਰ ਤੇ ਚੇਤਨ ਹੋਏ। ਪਰ ਸਮੁੱਚੇ ਤੌਰ ਤੇ ਜਿਹੜੀ ਅਸੀਂ ਅੱਜ ਦੀ ਗੱਲ ਕਰਨ ਲੱਗੇ ਹੈ, ਉਹਦਾ ਮਕਸਦ ਇਹੀ ਹੈ ਕਿ ਇਤਿਹਾਸ ਦੇ ਗਰਭ ਦੇ ਵਿੱਚ ਇੱਕ ਸਦੀ ਪਹਿਲਾਂ ਹੋਈਆਂ ਚੀਜ਼ਾਂ, ਜਿਨ੍ਹਾਂ ਦੇ ਵਿੱਚ ਅਸੀਂ ਗੱਲ ਕਰਦੇ ਸੀ ਕਿ ਜੇਕਰ ਪ੍ਰੋਟੈਸਟ ਕਰਨ ਵਾਲੇ ਲੋਕ, ਸੰਘਰਸ਼ ਕਰਨ ਵਾਲੇ ਲੋਕ ਆਵਾਜਾਈ ਦੇ ਸਾਧਨ ਰੋਕ ਕੇ ਸਰਕਾਰ ਨੂੰ ਪ੍ਰਭਾਵਿਤ ਨਾ ਕਰਨ ਤਾਂ ਉਹਨਾਂ ਕੋਲੇ ਕੋਈ ਦੂਸਰੀ ਕਿਸਮ ਦੇ ਬਹੁਤੇ ਵਸੀਲੇ ਨਹੀਂ ਬਚਦੇ। ਪਰ ਨਾਲ ਇਹ ਗੱਲ ਵੀ ਜਾਇਜ਼ ਹੈ ਕਿ ਉਹਨਾਂ ਦੁਆਰਾ ਕੀਤਾ ਹੋਇਆ ਸੰਘਰਸ਼ ਹੈ ਜਿਹੜਾ ਉਹ ਸ਼ਾਂਤਮਈ ਹੋਵੇ ਤਾਂ ਕਿ ਕਿਸੇ ਵੀ ਤਰੀਕੇ ਨਾਲ ਜਾਨੀ ਨੁਕਸਾਨ ਨਾ ਹੋਵੇ, ਪਰ ਗੱਲ ਹੈ ਜਿਹੜੀ ਉਹ ਸਰਕਾਰ ਤੱਕ ਜ਼ਰੂਰ ਪਹੁੰਚੇ ਤੇ ਸਰਕਾਰਾਂ ਨੂੰ ਵੀ ਸ਼ਾਇਦ ਘੱਟੋ ਘੱਟ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਸੜਕ ਤੇ ਆਉਣ ਲਈ ਮਜਬੂਰ ਹੋਣ ਵਾਲੇ ਵਿਅਕਤੀ ਨੂੰ ਕਿੰਨਾ ਕਿੰਨਾ ਮੁਸ਼ਕਲਾਂ ਵਿੱਚੋਂ ਲੰਘਣਾ ਪੈ ਰਿਹਾ, ਉਹ ਇੱਥੇ ਤੱਕ ਕਿਉਂ ਪਹੁੰਚ ਰਿਹਾ। ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਦੇ ਵਿਸ਼ੇਸ਼ ਸੰਦਰਭ ਦੇ ਵਿੱਚ ਇਹਨਾਂ ਨੂੰ ਦੇਖਣ ਦੀ, ਸਮਝਣ ਦੀ, ਪਰਖਣ ਦੀ ਲੋੜ ਹੈ। ਤੇ ਨਾਲ ਹੀ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਇਸ ਕਿਸਮ ਦੇ ਮੋਰਚੇ ਲੱਗੇ ਸੀ ਤਾਂ ਉਹਦਾ ਕੀ ਕਾਰਨ ਹੈ ਤੇ ਉਹਦੇ ਵਿੱਚੋਂ ਸਾਨੂੰ ਹਾਸਲ ਕੀ ਹੋਇਆ। ਧੰਨਵਾਦ।